ਜੇ ਬਾਈ ਜਿਸ ਦਿਨ ਕੁੱਲੜ ਪੀਜੇ ਵਾਲੇ ਨੇ ਆਪਦੀ ਘਰ ਵਾਲੀ ਦੀ ਵੀਡੀਓ ਵਾਇਰਲ ਕੀਤੀ ਸੀ ਨਾ ਬਾਈ, ਜੇ ਉਸ ਦਿਨ ਬੰਦੇ ਨੂੰ ਨੱਥ ਪਾਈ ਜਾਂਦੀ, ਚਾਰ ਬੰਦੇ ਜਾ ਕੇ ਉਹਦੇ ਗਲ 'ਚ ਪਰਨਾ ਪਾ ਲੈਂਦੇ, ਬਈ ਤੂੰ ਸਿਰ ਤੇ ਪੱਗ ਬੰਨ੍ਹੀ ਆ, ਤੂੰ ਆਹ ਗੰਦ ਕੀ ਪਾਇਆ, ਤਾਂ ਸ਼ਾਇਦ ਤੁਹਾਨੂੰ ਆਹ ਦਿਨ ਨਾ ਵੇਖਣੇ ਪੈਂਦੇ ਜਿਹੜੇ ਦਿਨ ਤੁਸੀਂ ਅੱਜ ਦੇਖਣ ਲਈ ਮਜਬੂਰ ਹੋ ਗਏ ਹੋ। ਪਹਿਲਾਂ ਕੁੱਲੜ ਪੀਜੇ ਵਾਲੇ ਨੇ ਗੰਦ ਪਾਇਆ ਆਪਦੇ ਘਰ ਵਾਲੀ ਨਾਲ ਸਬੰਧ ਬਣਾਉਂਦੀ ਦੀ ਵੀਡੀਓ ਪਾ ਕੇ। ਹੁਣ ਜਿਹੜੀ ਉਹ ਕੁੜੀ ਅਮਨ ਰਾਮਗੜ੍ਹੀਆ, ਉਹਦੀ ਸੋਸ਼ਲ ਮੀਡੀਆ ਤੇ ਇੰਨੀ ਕੁ ਜ਼ਿਆਦਾ ਚਰਚਾ ਹੋ ਰਹੀ ਹੈ ਕਿ ਕੁੜੀ ਨੇ ਸਬੰਧ ਬਣਾਉਂਦੀ ਨੇ ਵੀਡੀਓ ਵਾਇਰਲ ਕਰਤੀ। ਇੰਨੇ ਕੁ ਸਾਰੇ ਚੈਨਲਾਂ ਤੇ ਵੀਡੀਓ ਚਲਾਈ ਜਾ ਰਹੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਫਿਰ ਉਹ ਕੁੜੀ ਦੇਖੋ ਕਿੱਡਾ ਮਹਾਨ ਕੰਮ ਕਰ ਰਹੀ ਆ, ਆਪ ਖੁਦ ਪੋਸਟ ਲਿਖ ਕੇ ਉਹਨੇ ਪਾਈ ਆ ਕਿ ਹਾਂ ਇਹ ਵੀਡੀਓ ਮੇਰੀ ਆ, ਮੈਂ ਹੀ ਆਪਦੇ ਆਸ਼ਕ ਨੂੰ ਪਰਮਿਸ਼ਨ ਦਿੱਤੀ ਸੀ ਵੀ ਤੂੰ ਇਹ ਵੀਡੀਓ ਬਣਾ, ਕਿਉਂਕਿ ਅਸੀਂ ਚਾਹੁੰਦੇ ਸੀ ਇੱਕ ਯਾਦ ਰਹਿ ਜੇ ਸਾਡੇ ਕੋਲੇ। ਵੀ ਤੂੰ ਐਡਾ ਕਿੱਡਾ ਕੁ ਜੰਗ ਜਿੱਤਿਆ ਸੀ ਵੀ ਜਿਹਦੀ ਤੂੰ ਯਾਦ ਆਪਦੇ ਕੋਲ ਰੱਖਣਾ ਚਾਹੁੰਦੀ ਸੀ। ਖਾਧੀ ਤਾਂ ਤੂੰ ਖੇਹ ਮਿੱਟੀ ਆ, ਆਪਦੇ ਪਿਓ ਦੀ ਇੱਜ਼ਤ ਨੂੰ ਮਿੱਟੀ ਕੀਤਾ ਤੂੰ, ਆਪਦੇ ਪਿਓ ਦੀ ਇੱਜ਼ਤ ਨੂੰ ਚਿੱਕੜ 'ਚ ਰੋਲਿਆ ਤੂੰ। ਮੈਂ ਤਾਂ ਕਹਿੰਦਾ ਤੇਰੇ ਘਰ ਦੇ ਚੰਗੇ ਹੋਣ, ਤੇਰੇ ਤੇ ਐਡੀ ਕੁ ਡਾਂਗ ਫੇਰਨ ਵੀ ਸਾਰੀ ਉਮਰ ਤੂੰ ਮੁੜ ਕੇ ਐਸ ਕੰਮ ਵੱਲ ਮੂੰਹ ਨਾ ਕਰੇ। ਇਹ ਦੇਣ ਕਿਹਦੀ ਆ? ਕੁੱਲੜ ਪੀਜੇ ਵਾਲੇ ਦੀ। ਕਿਉਂਕਿ ਕੁੜੀਆਂ ਸੋਚਦੀਆਂ ਨੇ ਵੀ ਉਹਨਾਂ ਦੇ ਫਾਲੋਅਰਸ ਕਿੰਨੇ ਵੱਧ ਗਏ, ਲੋਕੀ ਉਹਨਾਂ ਨੂੰ ਲਾਈਕ ਕਿੰਨਾ ਕਰਦੇ ਆ, ਕਮੈਂਟ ਕਿੰਨਾ ਕਰਦੇ ਆ, ਸ਼ੇਅਰ ਕਿੰਨਾ ਕਰਦੇ ਆ, ਉਹਨਾਂ ਦਾ ਚਿਹਰਾ ਫੇਮਸ ਹੋ ਗਿਆ, ਅਸੀਂ ਵੀ ਉਵੇਂ ਫੇਮ ਲਈਏ। ਕੁੜੀਆਂ ਨੂੰ ਕੋਈ ਮਤਲਬ ਨਹੀਂ ਰਹਿ ਗਿਆ ਆਪਦੀ ਇੱਜ਼ਤ ਨਾਲ। ਤੁਸੀਂ ਇੰਸਟਾਗ੍ਰਾਮ ਤੇ ਦੇਖੋ, ਐਡੀਆਂ ਕੁ ਗੰਦੀਆਂ ਰੀਲਾਂ ਆਉਂਦੀਆਂ ਨੇ ਵੀ ਦੇਖ ਕੇ ਵੀ ਇੰਨੀ ਕੁ ਸ਼ਰਮ ਆਉਂਦੀ ਆ ਕਿ ਬੰਦਾ ਮੋਬਾਈਲ ਬੰਦ ਕਰ ਦਿੰਦਾ। ਬੰਦਾ ਸਿਆਣਾ ਬੰਦਾ ਪਰਿਵਾਰ ਦੇ ਵਿੱਚ ਇੰਸਟਾਗ੍ਰਾਮ ਖੋਲ੍ਹ ਕੇ ਨਹੀਂ ਦੇਖਦਾ, ਅਗਲਾ ਕਹਿੰਦਾ ਪਤਾ ਨਹੀਂ ਅੱਗੋਂ ਕਿਹੜਾ ਸੱਪ ਨਿਕਲ ਆਉਣਾ। ਕੁੜੀਆਂ ਨੇ ਇੱਕੋ ਕੰਮ ਤੇ ਜ਼ੋਰ ਚੜ੍ਹਾਇਆ, ਆਪਦੀਆਂ ਬ੍ਰੈਸਟ ਦਿਖਾਓ, ਆਪਦੀਆਂ ਬੈਕ ਦਿਖਾਓ। ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਵੀ ਨੇ ਬਈ ਜਿਹੜੀਆਂ ਹਾਰਮੋਨਸ ਉਮਰ ਤੋਂ ਪਹਿਲਾਂ ਲੈ ਰਹੀਆਂ ਨੇ, ਇੰਜੈਕਸ਼ਨ ਲਵਾ ਰਹੀਆਂ ਨੇ ਕਿ ਸਾਡੀ ਬ੍ਰੈਸਟ ਛੇਤੀ ਡਿਵੈਲਪ ਕਰੇ, ਸਾਡੀ ਬੈਕ ਛੇਤੀ ਡਿਵੈਲਪ ਕਰੇ। ਮੈਨੂੰ ਸਹੀ ਦੱਸਿਓ, ਅੱਜ ਤੋਂ 2-3 ਸਾਲ ਪਹਿਲਾਂ ਤੁਸੀਂ ਇੰਸਟਾਗ੍ਰਾਮ ਤੇ ਕਦੇ ਇੰਨਾ ਕੁਝ ਦੇਖਿਆ ਸੀ ਵੀ ਇੰਨੀਆਂ ਜ਼ਿਆਦਾ ਕੁੜੀਆਂ ਦੀਆਂ ਬੈਕਸ ਭਾਰੀਆਂ ਹੋਣ ਜਾਂ ਬ੍ਰੈਸਟ ਭਾਰੀਆਂ ਹੋਣ? ਇਹ ਕਿਹਦੀ ਦੇਣ ਆ? ਸਾਰਾ ਹਾਰਮੋਨ ਦੇ ਇੰਜੈਕਸ਼ਨਾਂ ਦੀ ਦੇਣ ਆ ਬਾਈ। ਆਪਣੇ ਆਪ ਨੂੰ ਉਮਰ ਤੋਂ ਪਹਿਲਾਂ ਕੁੜੀਆਂ ਤੋਂ ਜਵਾਨ ਕਰਨ ਦਾ ਇੱਕ ਮੰਨ ਲਓ ਰੁਝਾਨ ਚੱਲ ਪਿਆ ਇਹ। ਇੱਕ ਉਹ ਕੁੜੀ ਆ ਮਨਜੀਤ, ਅਖੇ ਜੀ ਮੈਂ ਤਾਂ ਸੁੱਖ ਰਤੀਆ ਸ਼ਰਤ ਲਾ ਕੇ ਪੱਟਿਆ। ਉਹ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ, ਤੂੰ ਇੱਕ ਜਵਾਕ ਦੀ ਮਾਂ ਆ, ਤੇਰਾ ਤਲਾਕ ਹੋਇਆ, ਜੇ ਤੇਰੇ ਇਹੋ ਜਿਹੇ ਲੱਛਣ ਸੀ ਤੇਰਾ ਤਾਂ ਹੀ ਤਲਾਕ ਹੋਇਆ। ਹਰੇਕ ਚੈਨਲ ਤੇ ਉਹ ਕੁੜੀ ਨੇ ਇੰਟਰਵਿਊ ਕੀਤੀ, ਪਤਾ ਨਹੀਂ ਵੀ ਕਿੰਨੇ ਕੁ ਜਿਵੇਂ ਮੈਡਲ ਜਿੱਤ ਕੇ ਆਈ ਹੁੰਦੀ ਆ, ਉਹੋ ਜਿਹੇ ਸਾਡੇ ਪੰਜਾਬ ਦੇ ਪੱਤਰਕਾਰ ਹੋਏ ਪਏ ਆ, ਜਾ ਕੇ 250 ਵਾਲਾ ਮਾਈਕ ਅਗਲੀ ਦੇ ਮੂੰਹ 'ਚ ਫਸਾ ਦੇਣਗੇ। ਹਾਂਜੀ ਹਾਂਜੀ, ਪਹਿਲਾਂ ਮੈਨੂੰ ਸੁੱਖ ਆਪਦੇ ਘਰੇ ਲੈ ਕੇ ਜਾਂਦਾ ਰਿਹਾ, ਉਹਦੀ ਮੰਮੀ ਦੇ ਸਾਹਮਣੇ ਮੈਨੂੰ ਰੂਮ 'ਚ ਲੈ ਜਾਂਦਾ ਸੀ, ਮੇਰੇ ਨਾਲ ਐਂ ਕੀਤਾ, ਫਿਰ ਮੈਂ ਪ੍ਰੈਗਨੈਂਟ ਹੋ ਗਈ, ਫਿਰ ਮੇਰਾ ਅਬੋਰਸ਼ਨ ਕਰਾ ਕੇ ਹੁਣ ਮੈਨੂੰ ਛੱਡ ਗਿਆ। ਪਹਿਲੀ ਗੱਲ ਤੇ ਇਹ ਆ ਵੀ ਤੂੰ ਇੱਕ ਜਵਾਕ ਦੀ ਮਾਂ ਆ, ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰ। ਕੱਲ੍ਹ ਨੂੰ ਤੇਰੇ ਜਵਾਕ ਨੇ ਸਮਾਜ ਦੇ ਵਿੱਚ ਗੱਭਰੂ ਜਵਾਨ ਹੋਣਾ, ਉਹ ਕਿਵੇਂ ਧੌਣ ਚੱਕ ਕੇ ਦੁਨੀਆ ਦੇ ਵਿੱਚ ਤੁਰੂਗਾ ਕਿ ਮੇਰੀ ਮਾਂ ਸ਼ਰਤਾਂ ਲਾ ਕੇ ਬੰਦੇ ਪੱਟਦੀ ਸੀਗੀ। ਫਿਰ ਉੱਤੋਂ ਕਹਿੰਦੀ ਆ ਮੇਰਾ ਅਬੋਰਸ਼ਨ ਕਰਾ ਗਿਆ। ਵੀ ਤੂੰ ਉਹ ਜਵਾਕ ਨੂੰ ਜਨਮ ਦੇਣਾ ਸੀਗਾ? ਉਹਨੂੰ ਲੋਕਾਂ ਨੇ ਕੀ ਕਹਿਣਾ ਸੀ? ਨਜਾਇਜ਼ ਔਲਾਦ। ਉਹਨੂੰ ਕੀ ਨਾਮ ਦਿੰਦੇ ਜਵਾਕ ਨੂੰ? ਕਮਾਲ ਦੀ ਗੱਲ ਆ। ਚੈਨਲਾਂ ਤੇ ਇੰਨੀ ਕੁ ਜ਼ਿਆਦਾ ਕੁੜੀ ਦੀ ਇੰਟਰਵਿਊ ਚਲਾਈ ਗਈ ਵੀ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਨਵੀਂ ਉਮਰ ਦੀਆਂ ਕੁੜੀਆਂ ਤੇ ਉਸ ਚੀਜ਼ ਦਾ ਕਿੰਨਾ ਭੈੜਾ ਅਸਰ ਪੈਂਦਾ, ਕਦੇ ਬਈ ਸੋਚਿਆ ਆਪਾਂ ਯਾਰ? ਹੁਣ ਆਹ ਅਮਨ ਰਾਮਗੜ੍ਹੀਆ ਕੁੜੀ ਆ, ਸ਼ਰੇਆਮ ਕਹਿ ਰਹੀ ਆ ਹਾਂਜੀ ਮੇਰੀਆਂ ਪੋਸਟਾਂ ਨੇ, ਮੇਰੀ ਵੀਡੀਓ ਆ। ਉਹ ਮਨਜੀਤ ਕੁੜੀ ਕਹਿੰਦੀ ਮੈਂ ਸ਼ਰਤ ਲਾ ਕੇ ਮੁੰਡਾ ਪੱਟ ਲਿਆ, ਮੇਰਾ ਅਬੋਰਸ਼ਨ ਹੋ ਗਿਆ।
ਇਹ ਚੀਜ਼ਾਂ ਘਰ ਘਰ ਦੇ ਵਿੱਚ ਪਹੁੰਚ ਰਹੀਆਂ ਨੇ। ਇਹਨਾਂ ਚੀਜ਼ਾਂ ਦਾ ਨਵੀਂ ਉਮਰ ਦੀਆਂ ਕੁੜੀਆਂ ਤੇ ਕਿੰਨਾ ਅਸਰ ਪੈ ਰਿਹਾ ਬਈ, ਗੱਲ ਸੋਚਣ ਵਾਲੀ ਇਹ ਆ। ਪੰਜਾਬ ਦੇ ਵਿੱਚ ਬਹੁਤ ਮੁੱਦੇ ਆ, ਮੈਨੂੰ ਪਤਾ ਆ, ਪਰ ਇੱਜ਼ਤ ਤੋਂ ਵੱਡਾ ਮੁੱਦਾ ਮੈਨੂੰ ਨਹੀਂ ਲੱਗਦਾ ਦੁਨੀਆ ਤੇ ਕੋਈ ਹੋ ਸਕਦਾ। ਜੇ ਘਰ ਦੀ ਇੱਜ਼ਤ ਹੀ ਸੇਫ ਨਹੀਂ ਹੈਗੀ, ਆਪਣੀਆਂ ਇੱਜ਼ਤਾਂ ਹੀ ਆਪਣੇ ਹੱਥੋਂ ਬਾਹਰ ਹੋ ਗਈਆਂ, ਫਿਰ ਪੰਜਾਬ ਦੇ ਬਾਕੀ ਮੁੱਦਿਆਂ ਦਾ ਤੁਸੀਂ ਕੀ ਕਰਨਾ, ਇਹ ਗੱਲ ਦੱਸੋ ਪਹਿਲਾਂ ਮੈਨੂੰ। ਪਹਿਲਾਂ ਆਪਦੀਆਂ ਧੀਆਂ ਨੂੰ ਬਚਾ ਲਓ, ਆਪਦੀਆਂ ਭੈਣਾਂ ਨੂੰ ਬਚਾ ਲਓ, ਕਿਉਂਕਿ ਜਿਨ੍ਹਾਂ ਨੇ ਗੰਦ ਪਾਤਾ, ਉਹਨਾਂ ਨੇ ਤਾਂ ਸਮਝ ਲਓ ਪਾਤਾ, ਉਹਨਾਂ ਨੇ ਤਾਂ ਆਪਦਾ ਬੇੜਾ ਗਰਕ ਕਰ ਲਿਆ, ਉਹਨਾਂ ਤਾਂ ਕੰਜਰਖਾਨਾ 'ਚ ਵੜ ਗਈਆਂ। ਪਰ ਜਿਹੜੀਆਂ ਨਵੀਂ ਉਮਰ ਦੀਆਂ ਕੁੜੀਆਂ ਨੇ ਲੋਕੋ, ਉਹ ਆਪਦੀਆਂ ਬਚਾ ਲਓ। ਆ ਪਲੱਸ 2 ਤੱਕ ਆਪਦੀਆਂ ਧੀਆਂ ਭੈਣਾਂ ਨੂੰ ਮੋਬਾਈਲ ਤੋਂ ਵੱਧ ਤੋਂ ਵੱਧ ਦੂਰ ਰੱਖੋ, ਨਹੀਂ ਤਾਂ ਬੇੜਾ ਗਰਕ ਹੋ ਜਾਣਾ ਜੀ। ਇੱਕ ਉਹ ਕਮਲ ਕੌਰ ਜੀ ਆ, ਐਡਾ ਗੰਦ ਪਾਉਂਦੀ ਆ ਸ਼ਰੇਆਮ। ਉਹ ਕੁੜੀ ਟੀ-ਸ਼ਰਟਾਂ ਤਾਂਹ ਚੱਕ ਦਿੰਦੀ ਆ, ਆਪਦੀ ਮੰਨ ਲਓ ਬ੍ਰੈਸਟ ਤੱਕ ਦਿਖਾ ਰਹੀ ਆ, ਆਪਦੀ ਹਿੱਪ ਦਿਖਾ ਰਹੀ ਆ, ਸਾਰਾ ਕੁਝ ਦਿਖਾ ਰਹੀ ਆ। ਪੰਜਾਬ ਦੇ ਵਿੱਚੋਂ ਕੋਈ ਵੀ ਚਾਰ ਬੰਦੇ ਇਕੱਠੇ ਹੋ ਕੇ ਕਦੇ ਉਹਦੇ ਘਰ ਦੇ ਮੂਹਰੇ ਨਹੀਂ ਗਏ ਵੀ ਕੁੜੀਏ ਤੂੰ ਕੀ ਗੰਦ ਪਾਇਆ, ਕਿਉਂ ਲੋਕਾਂ ਦੀਆਂ ਧੀਆਂ ਦਾ ਬੇੜਾ ਗਰਕ ਕਰਨ ਲੱਗੀ ਆ ਤੂੰ। ਇਹਨਾਂ ਚਵਲਾਂ ਵੱਲ ਦੇਖ ਕੇ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਰੀਲਾਂ ਪਾ ਰਹੀਆਂ ਨੇ। ਤੁਸੀਂ ਦੇਖਿਓ ਆਪਦੀਆਂ ਅੱਖਾਂ ਦੇ ਨਾਲ, ਛੋਟੀ ਛੋਟੀ 13, 14, 14 ਸਾਲਾਂ ਦੀਆਂ ਉਮਰ ਦੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੀਆਂ ਨੇ, ਸਿਰਫ ਇੱਕ ਆਪਣੀ ਵੀਡੀਓ ਵਾਇਰਲ ਕਰਨ ਲਈ, ਆਪਣੇ ਆਪ ਨੂੰ ਫੇਮ ਦੇਣ ਲਈ। ਉਹ ਇਹਨਾਂ ਚਵਲਾਂ ਦੀ ਦੇਣ ਆ ਜਿਹੜੀਆਂ ਗੰਦ ਪਾਉਂਦੀਆਂ ਨੇ, ਆਪਣੇ ਆਪ ਨੂੰ ਨੰਗੀਆਂ ਕਰਦੀਆਂ ਨੇ, ਕੱਪੜੇ ਘੱਟ ਕਰਕੇ ਵੀਡੀਓ ਪਾਉਂਦੀਆਂ ਨੇ, ਆਪਦੀ ਬੈਕ ਦਿਖਾਉਂਦੀਆਂ ਨੇ, ਬ੍ਰੈਸਟ ਦਿਖਾਉਂਦੀਆਂ ਨੇ। ਸਾਰਾ ਮਤਲਬ ਕਿੱਥੇ ਆ? ਫੇਮ ਦਾ। ਜਾ ਕੇ ਪਿੰਡੋਂ ਨਿਕਲ ਕੇ ਚੰਡੀਗੜ੍ਹ ਬੈਠੀਆਂ ਨੇ ਵੀ ਸਾਨੂੰ ਚੰਡੀਗੜ੍ਹ ਕਿਸੇ ਰੋਕਣਾ ਨਹੀਂ, ਟੋਕਣਾ ਨਹੀਂ, ਘਰ ਦੇ ਸੁਸਰੀ ਬਣੇ ਬੈਠੇ ਆ। ਇੱਕ ਉਹ ਸੰਧੂਆਂ ਦੀ ਕੁੜੀ ਆ, ਉਹਦਾ ਕਿੱਡਾ ਰੌਲਾ ਪਿਆ। ਉਹਦੀ ਮਾਂ ਕਹਿੰਦੀ ਆ ਵੀ ਇਹਦਾ ਭਰਾ ਮਰਿਆ, ਇਹਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ। ਜਿਹਦਾ ਭਰਾ ਮਰ ਜੇ ਨਾ, ਉਹ ਭੈਣ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਤੇ ਉਹ ਆਪਦੀ ਉੱਥੇ ਮੰਨ ਲਓ ਰੀਲਾਂ ਦੀ ਰੀਲਾਂ ਪਾਈ ਤੁਰੀ ਆਉਂਦੀ ਆ। ਇੱਥੋਂ ਤੱਕ ਕਿ ਕੁੜੀਆਂ 'ਚ ਸਭ ਤੋਂ ਵੱਧ ਰੁਝਾਨ ਜਿਹੜੀ ਗੱਲ ਦਾ ਚੱਲਿਆ ਹੋਇਆ, ਸਭ ਤੋਂ ਵੱਧ ਟੈਨਸ਼ਨ ਦਾ ਮੁੱਦਾ ਜਿਹੜਾ, ਪ੍ਰਾਈਵੇਟ ਪਾਰਟ ਦੇ ਉੱਪਰ ਟੈਟੂ ਬਣਵਾ ਰਹੀਆਂ ਨੇ। ਨਹੀਂ ਤਾਂ ਲੋਕੀ ਬਈ ਚੱਲ ਠੀਕ ਆ, ਹੱਥ ਤੇ ਟੈਟੂ ਬਣਵਾ ਲਿਆ, ਬਾਂਹ ਤੇ ਟੈਟੂ ਬਣਵਾ ਲਿਆ, ਵੀ ਚੱਲ ਲੋਕਾਂ ਨੇ ਦੇਖਣਾ। ਇਹ ਗੱਲ ਦੱਸੋ ਕਿ ਪ੍ਰਾਈਵੇਟ ਪਾਰਟ ਤੇ ਟੈਟੂ ਕਿਹਨੇ ਦੇਖਣਾ? ਸਿਰਫ ਇੱਕ ਘਰ ਵਾਲੇ ਕੋਲ ਹੱਕ ਹੁੰਦਾ ਪ੍ਰਾਈਵੇਟ ਪਾਰਟ ਦੇਖਣ ਦਾ। ਪਰ ਇਹ ਟੈਟੂ ਕਿਉਂ ਬਣ ਰਹੇ ਆ, ਤੁਹਾਨੂੰ ਪਤਾ ਹੀ ਆ ਵੀ ਪਤਾ ਨਹੀਂ ਕਿੰਨਿਆਂ ਕੁ ਨੇ ਉਹ ਪ੍ਰਾਈਵੇਟ ਪਾਰਟ ਦੇਖਣਾ। ਵੀ ਸਾਡਾ ਮੰਨ ਲਓ ਇੰਨਾ ਕੁ ਜ਼ਿਆਦਾ ਸਾਡਾ ਉਹ ਫੇਮ ਦਾ ਕੀੜਾ ਮੁੰਡਿਆਂ ਦਿਮਾਗ ਚੜ੍ਹ ਜਿਹਦਾ ਕੋਈ ਹਿਸਾਬ ਕਿਤਾਬ ਨਾ ਹੋਵੇ। ਚੰਡੀਗੜ੍ਹ ਦੇ ਵਿੱਚ ਜਾ ਕੇ ਕਦੇ ਨਿਗਾਹ ਮਾਰ ਕੇ ਦੇਖੋ, ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚੋਂ ਕੁੜੀਆਂ ਉੱਥੇ ਪੜ੍ਹਨ ਲਈ ਗਈਆਂ ਨੇ, ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਪਰ 70% ਉਹਨਾਂ ਕੁੜੀਆਂ ਦਾ ਬੇੜਾ ਗਰਕ ਹੋ ਚੁੱਕਿਆ। 70% ਕੁੜੀਆਂ ਬੀਅਰ ਪੀਣ ਲੱਗ ਗਈਆਂ, ਸੂਟੇ ਲਾਉਣ ਲੱਗ ਗਈਆਂ। ਤੇ ਰਾਤਾਂ ਨੂੰ ਕੁਝ ਕੁੜੀਆਂ ਐਦਾਂ ਦੀਆਂ ਵੀ ਹੈਗੀਆਂ ਨੇ ਜਿਹੜੇ ਕਿ ਯੂਪੀ ਬਿਹਾਰ ਦੇ ਭਈਆਂ ਨਾਲ ਰਿਲੇਸ਼ਨ ਬਣਾਉਂਦੀਆਂ ਨੇ, ਨਾਲੇ ਪੱਲਿਓਂ ਪੈਸੇ ਦਿੰਦੀਆਂ ਨੇ ਉਹਨਾਂ ਨੂੰ, ਸ਼ਰਾਬਾਂ ਪਿਆਉਂਦੀਆਂ ਨੇ, ਕੱਪੜਿਆਂ ਤੱਕ ਦਵਾਉਂਦੀਆਂ ਨੇ। ਇੱਥੇ ਕਹਿਣਗੇ ਕੁੜੀ ਚੰਡੀਗੜ੍ਹ ਪੜ੍ਹਨੇ ਪਾਈ ਆ ਮਿੱਤਰਾ, ਪਰ ਕਦੇ ਚੰਡੀਗੜ੍ਹ ਜਾ ਕੇ ਦੇਖੋ, ਤੁਸੀਂ 10 ਦਿਨ ਰਹਿ ਕੇ ਦੇਖਿਓ, ਤੁਹਾਡੇ ਕੰਨਾਂ ਚੋਂ ਨਾ ਧੂੰਆਂ ਨਿਕਲ ਜਾਣਾ ਚੰਡੀਗੜ੍ਹ ਦੇ ਹਾਲਾਤ ਦੇਖ ਕੇ। ਜਿਹੜੇ ਉੱਥੋਂ ਦੇ ਲੋਕ ਆ, ਉਹਨਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂਗਾ। ਗੰਦ ਕੌਣ ਪਾ ਰਿਹਾ? ਜਿਹੜੇ ਇੱਥੋਂ ਪੜ੍ਹਨ ਜਾਂਦੀਆਂ ਨੇ ਆਪਣਿਆਂ ਚੋਂ, ਪਿੰਡਾਂ ਦੇ ਵਿੱਚੋਂ, ਉਹਨਾਂ ਚੋਂ 70% ਕੁੜੀਆਂ ਗਲਤ ਰਾਹ ਤੇ ਤੁਰ ਚੁੱਕੀਆਂ ਨੇ। ਤੁਸੀਂ ਕੈਨੇਡਾ ਅਮਰੀਕਾ ਨੂੰ ਰੋਂਦੇ ਹੋ, ਤੁਸੀਂ ਹੋਰ 4 ਸਾਲਾਂ ਨੂੰ ਦੇਖਿਓ ਪੰਜਾਬ ਦੇ ਵਿੱਚ ਬਣਨਾ ਕੀ ਆ। ਜੇ ਉਸ ਦਿਨ ਨਾ ਕੁੱਲੜ ਪੀਜ਼ੇ ਨੂੰ ਨੱਥ ਪਾ ਲੈਂਦੇ ਨਾ, ਉਸ ਦਿਨ ਤੁਸੀਂ ਜਿਸ ਦਿਨ ਆਹ ਵੀਡੀਓ ਵਾਇਰਲ ਹੋਈ ਸੀ, ਤਾਂ ਆਹ ਵੀਡੀਓ ਹੁਣ ਨਹੀਂ ਸੀ ਆਉਣੀਆਂ।
ਹਜੇ ਗਾਂਹ ਨੂੰ ਆਉਣ ਵਾਲੇ 4 ਸਾਲਾਂ ਦੇ ਵਿੱਚ ਦੇਖਿਓ ਕਿ ਆਹ ਵੀਡੀਓ ਆਮ ਤੁਹਾਨੂੰ ਮਿਲਿਆ ਕਰਨਗੀਆਂ ਸੋਸ਼ਲ ਮੀਡੀਆ ਤੇ ਸਬੰਧ ਬਣਾਉਂਦੀਆਂ ਪੰਜਾਬ ਦੀਆਂ ਕੁੜੀਆਂ ਦੀਆਂ। ਬੱਸ 'ਚੋਂ ਕੋਈ ਵੀ ਕੁੜੀ ਪੜ੍ਹਨ ਜਾਂਦੀ ਆ, ਉਤਰਦੀ ਆ, ਹਰੇਕ ਦੇ ਕੰਨ ਨਾਲ ਫੋਨ ਲੱਗਾ, ਕੋਈ ਹੈੱਡਫੋਨ ਲਾ ਕੇ ਲੱਗੀ ਆ, ਕੋਈ ਫੋਨ ਲੱਗੇ। ਦੱਸੋ ਇਹਨਾਂ ਦੇ ਕਿੱਡੇ ਕੁ ਸ਼ੈਲਰ ਚੱਲਦੇ ਆ ਵੀ ਜਿਹੜੇ ਕੁੜੀਆਂ ਬੱਸ ਤੋਂ ਉਤਰਦੀਆਂ ਘਰ ਤੱਕ ਫੋਨ ਤੇ ਗੱਲਾਂ ਹੀ ਕਰਦੀਆਂ ਜਾਂਦੀਆਂ ਨੇ, ਘਰੋਂ ਤੁਰਦੀਆਂ ਨੇ ਸਕੂਲ ਤੱਕ ਫੋਨ ਤੇ ਗੱਲਾਂ ਹੀ ਕਰਦੀਆਂ ਜਾਂਦੀਆਂ ਨੇ। ਬੇੜਾ ਗਰਕ ਮਾਂ ਪਿਓ ਨੇ ਕੀਤਾ, ਇਹਨਾਂ ਨੂੰ ਮੋਬਾਈਲ ਲੈ ਕੇ ਦਿੱਤੇ ਆ। ਸਕੂਲ ਦਾ ਕੰਮ ਕੁੜੀਆਂ ਦੇ ਮੋਬਾਈਲ ਤੇ ਆਉਂਦਾ ਜੀ। ਸਭ ਮਾਂ ਪਿਓ ਨੂੰ ਬੁੱਧੂ ਬਣਾਇਆ ਜਾਂਦਾ। ਸਕੂਲ ਦਾ ਕੰਮ ਮਾਂ ਦੇ ਫੋਨ ਤੇ ਵੀ ਆ ਸਕਦਾ, ਪਿਓ ਦੇ ਫੋਨ ਤੇ ਵੀ ਆ ਸਕਦਾ। ਰਾਤ ਨੂੰ ਉਹਦੀ ਧੀ ਨੂੰ ਕਹੋ, "ਆ ਲੈ ਕੁੜੀਏ ਫੋਨ ਫੜ, ਸਾਡੇ ਕੋਲ ਬਹਿ ਕੇ ਕੰਮ ਕਰ ਲੈ।" ਪਰ ਮਾਵਾਂ ਕੋਲ ਇੰਨਾ ਟਾਈਮ ਨਹੀਂ ਹੈਗਾ। ਮਾਵਾਂ ਨੇ ਨਾਟਕ ਦੇਖਣੇ ਹੁੰਦੇ ਆ, ਮਾਵਾਂ ਨੇ ਆਪਦੀਆਂ ਪੇਕਿਆਂ ਦੇ ਫੋਨ ਕਰਨਾ ਹੁੰਦਾ, ਮਾਵਾਂ ਨੇ ਵੀ ਵਲੌਗ ਦੇਖਣੇ ਹੁੰਦੇ, ਵਲੌਗ ਬਣਾਉਣੇ ਹੁੰਦੇ ਆ। ਪਰ ਇਹ ਜਾ ਕੇ ਦੇਖਿਆ ਕਰੋ ਵੀ ਸਾਡੀ ਕੁੜੀ ਘਰੋਂ ਨਿਕਲਦੀ ਫੋਨ ਕੰਨ ਨਾਲ ਲਾ ਲੈਂਦੀ ਆ, ਬੱਸ ਸਟੈਂਡ ਤੱਕ ਫੋਨ ਕੰਨ ਨਾਲ ਹੀ ਰਹਿੰਦਾ। ਉੱਥੋਂ ਬੱਸ 'ਚ ਉਤਰਦੀ ਆ, ਫੋਨ ਕੰਨ ਨਾਲ ਲਾ ਲੈਂਦੀ, ਘਰ ਤੱਕ ਫੋਨ ਕੰਨ ਨਾਲ ਹੀ ਰਹਿੰਦਾ। ਜਾਂ ਕਈ ਬੱਸ 'ਚ ਬਹਿ ਕੇ ਵੀ ਸ਼ਰਮ ਨਹੀਂ ਕਰਦੀਆਂ, ਹੈੱਡਫੋਨ ਕੰਨਾਂ 'ਚ ਪਾ ਕੇ ਠਰਕਾਂ ਭੋਰਨ ਤੇ ਜ਼ੋਰ ਆ। ਸਭ ਤੋਂ ਵੱਧ ਬੇੜਾ ਗਰਕ ਆਹ ਮੋਬਾਈਲਾਂ ਨੇ ਕਰਤਾ ਲੋਕਾਂ ਦੇ ਘਰਾਂ ਦਾ।